ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੀਲੇ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਮਹਿਮੂਆਣਾ ਇਸ ਪਿੰਡ ਦਾ ਗਵੰਡੀ ਪਿੰਡ ਆ। ਮਹਿਮੂਆਣੇ ਤੋਂ ਸਿੱਧੀ ਸੜਕ ਹੀ ਆਉਂਦੀ ਆ ਬੀਲੇ ਵਾਲੇ ਨੂੰ ਮਿੱਤਰੋ। ਤੇ ਜੇ ਤੁਸੀਂ ਮਾਨੀ ਸਿੰਘ ਵਾਲੇ ਤੋਂ ਆਉਣਾ, ਮਾਨੀ ਸਿੰਘ ਵਾਲਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਸੈਂਟਰ ਦੇ ਵਿਚਾਲੇ ਕਰਕੇ ਇਹ ਪਿੰਡ ਆ ਇਹਨਾਂ ਪਿੰਡਾਂ ਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ, ਦੁੱਧ ਦਾ ਕੰਮ ਆ ਬਾਈ ਹੁਣਿਆਂ ਦਾ। ਉਹਨਾਂ ਤਿੰਨਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਵਾਂਗੇ। ਦੋ ਗਾਵਾਂ ਤੁਹਾਨੂੰ ਚੰਗੇ ਦੁੱਧ ਵਾਲੀਆਂ ਵਿਖਾਉਣੀਆਂ ਮਿੱਤਰੋ ਤੇ ਇੱਕ ਪਲੂਣ ਵੱਛੀ ਕੁਝ ਟਾਈਮ ਦੀ ਕੱਚੀ ਆ। ਬਈ ਬਹੁਤ ਫੋਨ ਕਾਲਾਂ ਆਉਂਦੀਆਂ, ਕੁਝ ਦਿਨਾਂ ਤੋਂ ਵੀਡੀਓ ਗਾਵਾਂ ਦੀਆਂ ਘੱਟ ਦਿਖਾਈਆਂ ਸੀ, ਪਰ ਲੇਕਿਨ ਅੱਜ ਵੀਡੀਓ ਗਾਵਾਂ ਦੀਆਂ ਹੀ ਕਵਰ ਕੀਤੀਆਂ ਵਾ ਜਿੰਨੀਆਂ ਕੀਤੀਆਂ ਵਾ। ਆਓ ਕਰਦੇ ਆ ਭਰਾ ਦੇ ਨਾਲ ਆਪਾਂ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਬਾਈ।
ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਅੱਛਾ ਸਤਨਾਮ ਬਾਈ, ਸਨ ਆਫ ਕੀ ਆ ਵੀਰੇ?
ਸੁਖਵਿੰਦਰ ਸਿੰਘ ਜੀ।
ਘਰ ਦਾ ਐਡਰੈਸ ਕੀ ਆ? ਬਾਹਰ ਖੇਤਾਂ 'ਚ ਆ ਗਿਆ ਘਰ ਆਪਣਾ, ਹਨਾ?
ਰੱਤੇ ਵਾਲੇ ਵਾਲੇ ਪਿੰਡ 'ਚ।
ਠੀਕ ਆ ਬਾਈ ਜੀ। ਅੱਛਾ ਵੱਡੇ ਬਾਈ, ਜਿਹੜੀ ਤੇਰੇ ਨਾਲ ਗਾਂ ਖੜੀ ਆ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਹਾਂਜੀ। ਇਹ ਤੀਜਾ ਸੂਆ ਸੂਈ ਹੈ ਜੀ।
ਕਿੱਦਣ ਸੂਈ ਆ ਵੀਰੇ ਇਹ?
ਇਹ ਸੁਬਾਹ ਹੀ ਸੂਈ ਹੈ ਜੀ।
ਠੀਕ ਆ, ਜੇਰ ਵਗੈਰਾ ਪਾਤੀ ਆ ਵੀਰੇ ਇਹਨੇ?
ਹਾਂਜੀ।
ਠੀਕ ਆ ਵੀਰੇ। ਅੱਛਾ ਵੀਰੇ, ਕਿੰਨਾ ਦੁੱਧ ਚੋਇਆ ਹੋਇਆ ਮਗਰਲੇ ਸੂਏ ਤੋਂ?
ਮਗਰਲੇ ਸੂਏ 26-27 ਲੀਟਰ ਚ ਹੋਇਆ ਜੀ।
ਠੀਕ ਆ ਵੀਰੇ। ਤੇ ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਐਤਕੀ ਫਿਰ ਕਿੰਨਾ ਦੇ ਜੂ ਤੈਨੂੰ ਆਈਡੀਆ ਕੋਈ?
ਹਾਂਜੀ, ਤੀਜੇ।
ਠੀਕ ਆ ਵੀਰੇ, ਫਿਊਜ਼ ਕਰ ਲਾ। ਅੱਛਾ ਵੀਰੇ, ਕਿੰਨਾ ਦੁੱਧ ਦੇ ਜੂਗੀ ਐਤਕੀ ਬਾਈ?
ਐਤਕੀ 30-32 ਲੀਟਰ ਮੰਨ ਲਓ ਕਿੰਨਾ ਕੁ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਰੇਟ ਕੀ ਰੱਖਿਆ ਜਾਂਦਾ ਵੀਰੇ ਯਾਰ?
ਰੇਟ ਇਹਦਾ ਜੀ ਲੈਣ ਦੇਣ ਵਾਲਾ ਮੁੱਲ ਹੀ ਹੈ 1.25 ਲੱਖ ਰੁਪਈਆ ਜੀ।
ਹਾਂ ਠੀਕ ਹੈ ਵੀਰੇ, ਮਾਣ ਤਾਣ ਥੋੜਾ ਬਹੁਤਾ ਵੱਡੇ ਬਾਈ ਕੋਈ?
ਹਾਂਜੀ, ਕੋਈ ਮਾੜਾ ਮੋਟਾ ਹੋ ਜੂਗਾ।
ਕਿ ਕੱਢੀ ਬਾਹਰੋਂ ਤੋਰੀ ਵੀਰੇ ਮੜ ਨੂੰ ਖੋਲੀ ਭਰਾ। ਲੈ ਮਿੱਤਰੋ, ਸੁਬਾ ਸੂਈ ਆ, ਜੇਰ ਵਗੈਰਾ ਨੇ ਡੰਨ ਪਾਈ ਹੋਈ ਆ, ਵੱਛਾ ਇਹਦੇ ਮਗਰ ਆ। ਲੇਵੇ ਦੀ ਜ਼ਬਰਦਸਤ ਪੂਰੀ ਤਿਆਰੀ ਕੀਤੀ ਹੋਈ ਆ ਕਰਮ ਵਾਲੀ ਨੇ, ਕਿਉਂਕਿ ਗਾਂ ਕੁਆਲਿਟੀ ਵਾਲੀ ਆ, ਨਸਲ ਵਾਲੀ ਆ। ਅਗਵਾਈ ਭਰਦੀ ਆ ਵੀ ਦੁੱਧ 30 ਤੋਂ ਬਾਹਰ ਬਾਹਰ ਦਊਗੀ, ਕਿਉਂਕਿ ਲੇਵਾ ਬਹੁਤ ਜ਼ਬਰਦਸਤ ਤਿਆਰ ਆ, ਤੁਸੀਂ ਆਪ ਵੀ ਦੇਖ ਸਕਦੇ ਆ ਕਰਮ ਵਾਲੀ ਦਾ। ਲਿਆ ਵੀਰੇ, ਬਾਕੀ ਵੱਡੀ ਗੱਲ ਇਹ ਆ ਲੇਵੇ ਦੀ ਲੰਬਾਈ ਚੌੜਾਈ ਬਹੁਤ ਆ। ਜਿਹੜੀ ਗਾਂ ਦੀ ਹਮੇਸ਼ਾ ਲੇਵੇ ਦੀ ਲੰਬਾਈ ਚੌੜਾਈ ਹੁੰਦੀ ਆ, ਉਹੀ ਗਾਂ ਦੁੱਧ ਦੇ ਪੱਖ ਨੂੰ ਚੰਗੀ ਰਹਿੰਦੀ ਹੁੰਦੀ ਆ, ਗੱਲ ਨੋਟ ਕਰਿਆ ਜੇ। ਬਾਕੀ ਵੱਡੀ ਗੱਲ ਇਹ ਆ ਵੀ ਵਜਨ ਵੁਜਨ ਗਾਂ ਦਾ ਟੁੱਟੀ ਵੀ ਨਹੀਂ ਗਾਂ, ਜਿਵੇਂ ਸੂਈ ਆ ਹਜੇ ਸੁਬਾਹ ਹੀ ਜਾਪੇ ਦੇ ਵਿੱਚੋਂ ਨਿਕਲੀ ਆ ਕਰਮ ਵਾਲੀ, ਤਾਂ ਫਿਰ ਵੀ ਇਹਨੇ ਜਿਹੜਾ ਆਪਦਾ ਵਜਨ ਆ, ਜਿਹੜਾ ਆਪਦਾ ਕੁਆਲਿਟੀ ਆ ਜਿਹੜੀ, ਉਹ ਘਟਾਈ ਨਹੀਂ, ਲੋ ਨਹੀਂ ਕੀਤੇ। ਕਈ ਗਾਈਆਂ ਸੂਣ ਤੋਂ ਬਾਅਦ ਟੁੱਟ ਜਾਂਦੀਆਂ ਹੁੰਦੀਆਂ, ਪਰ ਇਹ ਟੁੱਟੀ ਨਹੀਂ ਮਿੱਤਰੋ। ਬਹੁਤ ਸੋਹਣੀ ਗਾਂ ਆ, ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਲਈ ਨੰਬਰ ਸਕਰੀਨ ਤੇ ਲਾਉਂਗਾ। 1.25 ਲੱਖ ਰੁਪਈਆ ਇਹਦੀ ਡਿਮਾਂਡ ਆ ਮਿੱਤਰੋ। ਵੀਰੇ ਜਿਹੜੀ 2 ਨੰਬਰ ਤੇ ਗਾਂ ਆ ਵੱਡੇ ਬਾਈ, ਇਹ ਕਿਹੜਾ ਸੂਆ ਵਾ ਵੱਡੇ ਬਾਈ?
ਹਾਂਜੀ। ਇਹ ਤੀਜਾ ਸੂਆ ਹੀ ਸੂਈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਵੀਰੇ ਅੱਜ ਸੂਈ ਨੂੰ?
ਇਹਨੂੰ ਹੋ ਗਏ 15-16 ਦਿਨ ਜੀ।
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਆ ਹੁਣ ਇਸ ਟਾਈਮ?
20 ਕਿਲੋ ਤਿਆਰ ਆਈ ਹੁਣ ਤੇ।
ਐਨ ਕੰਡੇ ਲਾਉਂਦੀ ਆ ਹੈ।
ਹਾਂਜੀ।
ਠੀਕ ਹੈ, ਚਵਾਈ ਕਿਵੇਂ ਆ ਵੀਰੇ?
ਚਵਾਈ ਬਹੁਤ ਵਧੀਆ, ਬਹੁਤ ਸਾਫ।
ਠੀਕ ਹੈ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਦੇਣ ਲੈਣ ਵਾਲਾ?
75।
ਠੀਕ ਆ ਵੀਰੇ, ਮਾਣ ਤਾਣ ਹੋ ਜੂ ਵੱਡੇ ਬਾਈ ਇਹਦੇ।
ਲੈਣ ਦੇਣ ਵਾਲਾ ਮੁੱਲ ਹੀ ਆ, ਹਾਂ।
ਠੀਕ ਆ ਵੀਰੇ, ਤੋਰੀ ਵੀਰੇ ਕੱਢੀ ਬਾਹਰ ਨੂੰ ਬਾਈ ਮਾੜਾ।
ਹਾਂਜੀ,
ਲੈ ਵੀ ਮਿੱਤਰੋ, 75,000 ਰੁਪਈਆ ਡਿਮਾਂਡ ਆ, 15-16 ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਦੁੱਧ ਜਿਹੜਾ 20 ਕਿਲੋ ਕੰਡੇ ਲਾਉਂਦੀ ਆ, ਯਾਨੀ ਕਿ ਕਹਿਣ ਤੋਂ ਭਾਵ ਜਿਹੜੇ ਪੈਸੇ ਡੈਰੀ ਤੋਂ ਆਉਂਦੇ ਆ ਉਹ ਦੁੱਧ ਦੇ ਥੱਲੇ ਇਸ ਟਾਈਮ 20 ਕਿਲੋ ਹਾਜ਼ਰ ਨਾਜ਼ਰ ਆ। ਥੋੜ੍ਹਾ ਜਿਹਾ ਦੇਖਣ ਦੇ ਵਿੱਚ ਤੁਹਾਨੂੰ ਘੱਟ ਲੱਗੂਗਾ, ਦਿਖਾਵਾ ਘੱਟ ਕਰਦੀ ਹੈ। ਕਿਉਂ ਕਰਦੀ ਹੈ? ਕਿਉਂਕਿ ਲੇਵੇ ਦੀ ਜਿਹੜੀ ਧੱਕ ਬੇਮਲੂਮੀ ਜੀ ਗਾਂਹ ਨੂੰ ਰੱਖਦੀ ਹੈ, ਪਿੱਛੋਂ ਲੇਵਾ ਤੁਰਦੀ ਜ਼ਰੂਰ ਵਿਖਾਉਂਦੀ ਹੈ, ਖੜੀ ਜਿਹੜਾ ਉਹ ਪਿੱਛੋਂ ਘੱਟ ਦਿਖਾਉਂਦੀ ਹੈ। ਗੱਲ ਨੋਟ ਰੱਖਿਆ ਜੇ। ਅੰਗ ਕ੍ਰੋਸ ਆ, ਢਾਂਚਾ ਚੰਗਾ ਵਾ, 75,000 ਰੁਪਈਆ ਡਿਮਾਂਡ ਆ, ਮਾਣ ਤਾਣ ਹੋ ਜਾਊਗਾ ਮਿੱਤਰੋ। ਵਿੱਚੋਂ ਵੈੜ ਦਾ ਟਿਕਾਣਾ ਟਿਕੂਣਾ ਚੰਗਾ ਵਾ, ਦੇਖ ਸਕਦੇ ਆ ਤੁਸੀਂ ਆਪ ਵੀ ਬਾਈ। ਔਰ ਇਹਦਾ ਮਾਣ ਤਾਣ ਤੈਨੂੰ ਖੁੱਲਾ ਡੁੱਲਾ ਕਰਨਾ ਪੈਣਾ ਸੱਜਣਾ, ਠੀਕ ਆ ਵੀਰੇ?
ਠੀਕ ਹੈ ਜੀ।
ਹਾਂ ਲਈ ਮਿੱਤਰੋ, ਇਹ 2 ਨੰਬਰ ਤੇ ਸੀ। ਹੁਣ ਤੁਹਾਨੂੰ ਵੱਛੀ ਜਿਹੜੀ 3 ਨੰਬਰ ਤੇ ਦਿਖਾਉਣੀ ਹੈ, ਪਲੂਨ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਰ ਲੈਂਦੇ ਗੱਲਬਾਤ ਇਹਦੇ ਬਾਰੇ ਵੀ ਭਰਾ ਨਾਲ ਆਪਾਂ। ਇਹ ਵੀਰੇ ਵੱਛੀ ਜਿਹੜੀ ਪਹਿਲਾਂ ਨਹੀਂ ਸੂੰਦੀ ਆ ਬਾਈ?
ਹਾਂਜੀ, ਪਹਿਲਾਂ।
ਠੀਕ ਹੈ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ 12-13 ਦਿਨ ਪਏ ਆ ਜੀ।
ਗਿਣਤੀ ਮੁਤਾਬਕ ਦਿਨ ਪੂਰੇ ਹੋਣ ਦੇ ਵਿੱਚ ਹੈ।
ਹਾਂਜੀ, ਕੋਈ ਇੱਕ ਦਾ ਨਾ।
ਠੀਕ ਹੈ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ 80,000 ਰੁਪਈਆ ਮੁੱਲ, ਮਾਣ ਤਾਨ ਹੋ ਜੂਗਾ ਜੀ।
ਠੀਕ ਹੈ, ਮਾਣ ਤਾਣ ਹੋ ਜੂ ਵੀਰੇ ਇਹਦੇ ਵਿੱਚ? ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਇਹਨੂੰ ਖੋਲਦੀ ਭਰਾ। ਲੈ ਵੀ ਮਿੱਤਰੋ, ਇਹ ਪਲੂਣ ਆ, ਪਹਿਲਣ ਸੂੰਦੀ ਆ ਕਰਮਾਂ ਵਾਲੀ, ਹਜੇ 12 ਦਿਨ ਦੇ ਗਿਣਤੀ ਮੁਤਾਬਕ ਕਾਗਜ਼ੀ ਦਿਨ ਹੁੰਦੇ ਜਿਹੜੇ ਉਹ ਪੂਰੇ ਹੋਣ ਦੇ ਵਿੱਚ ਪਏ ਆ। ਕੁੱਲ ਮਿਲਾ ਕੇ 15 ਦਿਨਾਂ ਦੀ ਕੱਚੀ ਮੰਨ ਕੇ ਇਹਨੂੰ ਸੌਦਾ ਕਰਿਆ ਜੇ, ਕਿਉਂਕਿ ਹਜੇ ਵੱਛੀ ਨੇ ਬਣਦੀ ਬਣਾਉਂਦੀ ਨੇ 15 ਦਿਨ ਟੌਰਾਂ ਨਾਲ ਲੈ ਜਾਣੇ ਆ। ਪ੍ਰਿੰਟ ਨਸਲ ਚੰਗੀ ਆ ਮਿੱਤਰੋ, ਔਰ ਇਹਦੇ ਵਿੱਚ ਕ੍ਰੋਸ ਆ ਜਿਹੜਾ ਵਾਇਰ ਸ਼ਹਿਰ ਦਾ ਵੀ ਹੈਗਾ ਵਾ ਮਿੱਤਰੋ। ਦੇ ਆ ਵੀਰੇ, ਹਜੇ ਸੋਹਣੀ ਥੱਲੋਂ ਨਿਖਰ ਜੂਗੀ, ਚੰਗੀ ਪਲੀ ਕੱਦ ਵਾਲੀ ਆ। ਦੰਦਾਂ ਦਾ ਕੋਈ ਆਈਡੀਆ ਨਹੀਂ, 2 ਦੰਦ ਦਾ, 4 ਦੰਦ ਦਾ, 6 ਦੰਦ ਦਾ, ਤੁਸੀਂ ਆ ਕੇ ਆਪ ਵੇਖ ਲਿਓ ਭਰਾਵੋ, ਕਿਉਂਕਿ ਮੈਂ ਨਾ ਵੇਖਿਆ ਤੇ ਨਾ ਹੀ ਪੁੱਛਿਆ ਗੱਲਬਾਤ ਲਈ ਆਪਾਂ। 80,000 ਰੁਪਈਆ ਦੀ ਡਿਮਾਂਡ ਆ। ਥਣ ਦਾ ਸਾਈਜ਼ ਚੰਗਾ ਵਾ, ਹਜੇ ਕੱਚੀ 15 ਦਿਨਾਂ ਦੀ ਆ ਗਾਂ, 15 ਦਿਨਾਂ ਦੇ ਵਿੱਚ ਇਹਨੇ ਚੰਗੀ ਨਿਖਰ ਜਾਣਾ, ਥੱਲੋਂ ਸੋਹਣੀ ਤਿਆਰ ਹੋ ਜੂਗੀ। ਦੁੱਧ ਦੀ ਕਪੈਸਿਟੀ ਵੀ 20 ਕਿਲੋ ਦੇ ਆਸੇ-ਪਾਸੇ ਰੱਖੂਗੀ, ਕਿਉਂਕਿ ਵੈੜ ਦੱਸਦੀ ਆ, ਗਵਾਹੀ ਭਰਦੀ ਆ, ਕਿਉਂਕਿ 15 ਦਿਨ ਬਹੁਤ ਆ ਇਹਦੇ ਲਈ ਤਿਆਰ ਹੋਣ ਦੇ ਵਿੱਚ। ਗੋਕਾ ਹਮੇਸ਼ਾ ਘੰਟਿਆਂ 'ਚ ਵੀ ਖੁੱਲ ਜਾਂਦਾ ਹੁੰਦਾ। ਅੱਛਾ ਵੀਰੇ, ਆਪਣਾ ਨੰਬਰ ਦੇਈ ਇੱਕ ਵਾਰੀ ਭਰਾ
95928 45918, 95928 45918।
ਜੀ। ਇੱਕ ਵਾਰੀ ਹੋਰ ਬੋਲੀਏ ਵੀਰੇ। ਹਾਂ ਠੀਕ ਹੈ ਵੀਰੇ, ਇਸ ਨੰਬਰ ਤੇ ਗੱਲਬਾਤ ਕਰਨੀ, ਪਿੰਡ ਪੀਲੇ ਵਾਲਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ, ਸ਼ੁਕਰੀਆ।